ਗੋਪੀ ਤੇ ਸਾਬਾ, ਗੋਪੀ ਤੇ ਸਾਬਾ, ਮੁਕਾਬਲਾ ਚੋਟੀ ਦਾ।
ਇਹ ਕਿਸੇ ਫਿਲਮ ਦਾ ਸੀਨ ਨਹੀਂ, ਇਹ ਪੰਜਾਬ ਦੀ ਮਾਂ ਖੇਡ ਕਬੱਡੀ ਦਾ ਅੱਜ ਦਾ ਹਾਲ ਹੈ। ਆਖਰ ਗਰਾਊਂਡਾਂ ਦੇ ਵਿੱਚ ਕਬੱਡੀ ਖਿਡਾਰੀਆਂ ਨੂੰ ਤੇ ਕਬੱਡੀ ਦੇ ਦਰਸ਼ਕਾਂ ਨੂੰ ਜਾਨਾਂ ਕਿਉਂ ਗਵਾਉਣੀਆਂ ਪੈ ਰਹੀਆਂ, ਉਹ ਵੀ ਗੋਲੀਆਂ ਦੇ ਕਾਰਨ? ਇਸ ਵੀਡੀਓ ਦੇ ਵਿੱਚ ਆਪਾਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਆਖਰ ਇਹ ਚੱਲ ਕੀ ਰਿਹਾ ਹੈ, ਕਿਉਂ ਗੈਂਗਵਾਰ ਕਬੱਡੀ ਦੇ ਪਿੱਛੇ ਪਿਆ ਹੋਇਆ ਹੈ। ਤਾਂ ਚਲੋ ਇਸ ਵੀਡੀਓ ਨੂੰ ਆਪਾਂ ਸ਼ੁਰੂ ਕਰੀਏ। ਅੱਜ ਕਰੋੜਾਂ ਦੀ ਖੇਡ ਬਣ ਚੁੱਕੀ ਪੰਜਾਬ ਸਰਕਲ ਸਟਾਈਲ ਕਬੱਡੀ। ਕਿਸੇ ਵੇਲੇ ਦਿਲਾਂ ਦੀ ਖੇਡ ਵੱਧ ਹੁੰਦੀ ਸੀ ਤੇ ਪੈਸਿਆਂ ਦੀ ਖੇਡ ਘੱਟ ਹੁੰਦੀ ਸੀ। ਪਿੰਡ ਲੈਵਲ ਦੀਆਂ ਟੀਮਾਂ ਦੇ ਛੋਟੇ-ਛੋਟੇ ਟੂਰਨਾਮੈਂਟ ਹੁੰਦੇ ਸੀ। ਜਿੱਤਣ ਵਾਲੀਆਂ ਟੀਮਾਂ ਨੂੰ ਕਿਸੇ ਨੂੰ ਗਿਆਰਾਂ ਹਜ਼ਾਰ ਦਿੱਤਾ ਜਾਂਦਾ ਸੀ, ਕਿਸੇ ਨੂੰ ਇੱਕੀ ਹਜ਼ਾਰ ਦਿੱਤਾ ਜਾਂਦਾ ਸੀ ਤੇ ਕਿਸੇ ਨੂੰ ਵੱਧੋ ਵੱਧ ਇਕੱਤੀ ਹਜ਼ਾਰ ਦਿੱਤਾ ਜਾਂਦਾ ਸੀ। ਤੇ ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਇਨਾਮ ਦੇ ਵਿੱਚ ਘਿਓਆਂ ਦੇ ਪੀਪੇ ਦਿੱਤੇ ਜਾਂਦੇ ਸੀ, ਦੇਸੀ ਘਿਓ ਦੇ ਪੀਪੇ, ਕਿਸੇ ਨੂੰ ਇੱਕ, ਕਿਸੇ ਨੂੰ ਦੋ, ਕਿਸੇ ਨੂੰ ਤਿੰਨ। ਕਿਸੇ ਕਿਸੇ ਖਿਡਾਰੀ ਨੂੰ ਸਾਈਕਲ ਦੇ ਦਿੱਤਾ ਜਾਂਦਾ ਸੀ ਤੇ ਜੇ ਕੋਈ ਪਿੰਡ ਕੋਈ ਜ਼ਿਆਦਾ ਵੱਡਾ ਹੁੰਦਾ ਸੀ ਤਾਂ ਉਹ ਮੱਝ ਦੇ ਦਿੰਦੇ ਸੀ। ਇਹ ਕੁਛ ਇਨਾਮ ਹੁੰਦੇ ਸੀ ਕਬੱਡੀ ਦੇ। ਕੋਈ ਸਪਾਂਸਰ ਨਹੀਂ ਹੁੰਦਾ ਸੀ ਤੇ ਕੋਈ ਟੀਵੀ ਚੈਨਲ ਨਹੀਂ ਹੁੰਦਾ ਸੀ, ਨਾ ਕੋਈ ਕਬੱਡੀ ਦੇ ਵਿੱਚ ਬਾਹਲਾ ਪੈਸਾ ਸੀ ਤੇ ਨਾ ਹੀ ਕੋਈ ਲੜਾਈ ਝਗੜਾ ਸੀ ਤੇ ਨਾ ਹੀ ਕੋਈ ਗੈਂਗਵਾਰ ਸੀ। ਕਬੱਡੀ ਨੂੰ ਪਿਆਰ ਕਰਨ ਵਾਲੇ ਲੋਕ ਹੱਸ-ਹੱਸ ਕੇ ਜੱਫੀਆਂ ਪਾ ਕੇ ਇੱਕ ਦੂਜੇ ਨੂੰ ਮਿਲਦੇ ਸੀ। ਜਿੱਤਣ ਵਾਲੀਆਂ ਟੀਮਾਂ ਹਾਰਨ ਵਾਲੀਆਂ ਟੀਮਾਂ ਨੂੰ ਹੌਸਲਾ ਦਿੰਦੀਆਂ ਸੀ ਤੇ ਹਾਰਨ ਵਾਲੀਆਂ ਟੀਮਾਂ ਜਿੱਤਣ ਵਾਲੀਆਂ ਟੀਮਾਂ ਨੂੰ ਇੱਜ਼ਤ ਦਿੰਦੀਆਂ ਸੀ। ਵੱਡੇ ਵੱਡੇ ਗਰਾਊਂਡ, ਵੱਡੇ ਵੱਡੇ ਸਪਾਂਸਰ, ਚੈਨਲਾਂ ਤੇ ਲਾਈਵ ਤੇ ਕਰੋੜਾਂ ਰੁਪਏ ਦੇ ਇਨਾਮ। ਹੁਣ ਬੈਸਟ ਰੇਡਰਾਂ ਤੇ ਜਾਫੀਆਂ ਨੂੰ ਇਨਾਮ ਵਿੱਚ ਮਿਲਦੇ ਦੇਸੀ ਘਿਓ ਦੇ ਪੀਪਿਆਂ ਦੀ ਜਗ੍ਹਾ ਮੋਟਰਸਾਈਕਲਾਂ ਨੇ, ਗੱਡੀਆਂ ਨੇ ਤੇ ਟਰੈਕਟਰਾਂ ਨੇ ਲੈ ਲਈ। ਮਤਲਬ ਇਸ ਦਾ ਇਹ ਕਿ ਕਬੱਡੀ ਕਰੋੜਾਂ ਦੀ ਖੇਡ ਹੋ ਗਈ। ਜਿੱਥੇ ਕਰੋੜਾਂ ਦੀ ਖੇਡ ਹੁੰਦੀ ਹੈ, ਉੱਥੇ ਪਾਵਰ ਆਪਣੇ ਆਪ ਹੀ ਆ ਜਾਂਦੀ ਹੈ ਤੇ ਜਿੱਥੇ ਪਾਵਰ ਆ ਜਾਂਦੀ ਹੈ, ਉੱਥੇ ਗਲਤ ਕੰਮ ਕਰਨ ਵਾਲੇ ਲੋਕ ਵੀ ਆ ਜਾਂਦੇ ਆ। ਜਿੱਥੇ ਹੀ ਕਬੱਡੀ ਸਿਆਸਤਦਾਨਾਂ ਦੇ ਲਈ ਪਬਲਿਕ ਨੂੰ ਇਕੱਠਾ ਕਰਨ ਦਾ ਤੇ ਵੋਟਾਂ ਪੱਕੀਆਂ ਕਰਨ ਦਾ ਜਰੀਆ ਬਣੀ, ਉੱਥੇ ਹੀ ਇਹ ਦੋ ਨੰਬਰ ਦੇ ਪੈਸੇ ਵਾਲੇ ਲੋਕਾਂ ਦੇ ਲਈ ਬਲੈਕ ਮਨੀ ਨੂੰ ਵਾਈਟ ਮਨੀ ਕਰਨ ਦਾ ਵੀ ਇੱਕ ਜਰੀਆ ਬਣੀ। ਹੁਣ ਜਦੋਂ ਸਿਆਸਤਦਾਨ ਕਬੱਡੀ ਨੂੰ ਵਰਤਣਾ ਸ਼ੁਰੂ ਕਰ ਚੁੱਕੇ ਆ, ਤਾਂ ਸਿਆਸਤਦਾਨਾਂ ਦੇ ਲਈ ਕੰਮ ਕਰਨ ਵਾਲੇ ਉਹਨਾਂ ਦੇ ਗੁਰਗੇ, ਉਹਨਾਂ ਦੇ ਗੈਂਗਸਟਰ, ਉਹਨਾਂ ਦੇ ਗੁੰਡੇ ਇਹ ਕਿਵੇਂ ਪਿੱਛੇ ਰਹਿ ਜਾਂਦੇ?
ਹੁਣ ਜਦੋਂ ਗੈਂਗਸਟਰਾਂ ਨੂੰ ਵੀ ਕਬੱਡੀ 'ਚੋਂ ਪੈਸਾ ਦਿਖਣ ਲੱਗਿਆ ਤਾਂ ਉਹਨਾਂ ਨੇ ਵੀ ਆਪਣੇ ਕਲੱਬ ਬਣਾਉਣੇ ਸ਼ੁਰੂ ਕਰਤੇ ਤੇ ਆਪਣੀਆਂ ਟੀਮਾਂ ਬਣਾਉਣੀਆਂ ਸ਼ੁਰੂ ਕਰਤੀਆਂ। ਆਪਣੀਆਂ ਟੀਮਾਂ ਨੂੰ ਮਜ਼ਬੂਤ ਕਰਨ ਦੇ ਲਈ ਖਿਡਾਰੀਆਂ ਤੇ ਬੋਲੀਆਂ ਲਾਈਆਂ ਜਾਣ ਲੱਗੀਆਂ। ਜਿਹੜਾ ਕੋਈ ਖਿਡਾਰੀ ਪੈਸੇ ਨਾਲ ਆ ਗਿਆ ਉਹ ਤਾਂ ਠੀਕ ਆ, ਜਿਹੜਾ ਕੋਈ ਪੈਸੇ ਨਾਲ ਨਹੀਂ ਖਰੀਦਿਆ ਗਿਆ ਉਸ ਨੂੰ ਜ਼ਬਰਦਸਤੀ ਆਪਦੀ ਟੀਮ ਦੇ ਵਿੱਚ ਲਿਆਉਣ ਦੇ ਲਈ ਉਹਨੂੰ ਧਮਕੀਆਂ ਦੇਣੀਆਂ ਸ਼ੁਰੂ ਕੀਤੀਆਂ ਗਈਆਂ। ਹੁਣ ਏ ਟੀਮ ਦਾ ਮਾਲਕ ਕਹਿੰਦਾ ਸੀ ਕਿ ਤੂੰ ਮੇਰੀ ਟੀਮ 'ਚ ਖੇਡੇਂਗਾ ਤੇ ਬੀ ਟੀਮ ਦਾ ਮਾਲਕ ਕਹਿੰਦਾ ਸੀ ਕਿ ਤੂੰ ਮੇਰੀ ਟੀਮ 'ਚ ਖੇਡੇਂਗਾ ਤੇ ਉੱਥੇ ਹੀ ਸੀ ਟੀਮ ਦਾ ਮਾਲਕ ਕਹਿੰਦਾ ਸੀ ਕਿ ਤੂੰ ਇਹਨਾਂ ਦੋਨਾਂ ਦੇ ਵਿੱਚੋਂ ਕਿਸੇ ਦੀ ਵੀ ਟੀਮ 'ਚ ਨਹੀਂ ਖੇਡੇਂਗਾ। ਕਈ ਵਾਰ ਖਿਡਾਰੀਆਂ ਨੂੰ ਇਹ ਧਮਕੀਆਂ ਵੀ ਆਉਂਦੀਆਂ ਕਿ ਅੱਜ ਤੂੰ ਪੰਜ ਵਾਰ ਨਾ ਰੁਕਿਆ ਤਾਂ ਵੇਖ ਲਈ ਫਿਰ, ਅੱਜ ਤੂੰ ਫਲਾਣੇ ਰੇਡਰ ਨੂੰ ਰੋਕਤਾ ਤਾਂ ਵੇਖ ਲਈ ਫਿਰ। ਮਤਲਬ ਰੇਡਰਾਂ ਨੂੰ ਰੁਕਣ ਦੀਆਂ ਧਮਕੀਆਂ ਆਉਣ ਲੱਗ ਗਈਆਂ ਤੇ ਸਟਾਪਰਾਂ ਨੂੰ ਇਹ ਧਮਕੀਆਂ ਆਉਣ ਲੱਗ ਗਈਆਂ ਕਿ ਉਹ ਰੇਡਰਾਂ ਨੂੰ ਰੋਕਣ ਨਾ। ਇਹ ਭਲਾ ਖੇਡ ਕਾਹਦੀ ਰਹਿ ਗਈ? ਗੱਲਾਂ ਇੱਥੋਂ ਤੱਕ ਪਹੁੰਚ ਗਈਆਂ ਕਿ ਖਿਡਾਰੀ ਟੂਰਨਾਮੈਂਟ ਤੇ ਖੇਡਣ ਦੇ ਲਈ ਆਉਂਦਾ, ਆ ਕੇ ਪਾਰਕਿੰਗ ਦੇ ਵਿੱਚ ਗੱਡੀ ਰੋਕਦਾ ਤਾਂ ਉਦੋਂ ਹੀ ਉਹਨੂੰ ਇੱਕ ਗੈਂਗਸਟਰ ਦਾ ਫੋਨ ਆ ਜਾਂਦਾ ਤੇ ਗੈਂਗਸਟਰ ਕੀ ਕਹਿੰਦਾ ਕਿ ਟੂਰਨਾਮੈਂਟ ਤੇ ਤਾਂ ਆ ਗਿਆ, ਪਰ ਵੇਖੀਂ ਕਿਤੇ ਗਰਾਊਂਡ 'ਚ ਵੜ ਜੇ, ਜੇ ਕਿਤੇ ਤੂੰ ਗਰਾਊਂਡ 'ਚ ਵੜ ਗਿਆ ਤੇ ਹੋਰ ਟੀਮ ਦੇ ਲਈ ਖੇਡ ਗਿਆ ਤਾਂ ਮੇਰੇ ਸ਼ੂਟਰ ਇੱਥੇ ਹੀ ਫਿਰਦੇ ਆ, ਗਰਾਊਂਡ ਦੇ ਵਿੱਚ ਹੀ ਰਹਿ ਜਾਏਗਾ। ਖਿਡਾਰੀਆਂ ਦਾ ਤਾਂ ਚੱਕੀ ਦੇ ਪੁੜਾਂ ਦੇ ਵਿੱਚ ਫਸਣ ਵਾਲਾ ਕੰਮ ਹੋਇਆ ਵਾ ਸੀ ਕਿ ਨਾ ਤਾਂ ਕੋਈ ਦੂਸਰੀ ਟੀਮ 'ਚ ਖੇਡਣ ਦਿੰਦਾ ਸੀ ਤੇ ਨਾ ਕੋਈ ਦੂਸਰੀ ਟੀਮ 'ਚ ਖੇਡਣ ਦਿੰਦਾ ਸੀ। ਖਿਡਾਰੀਆਂ ਤੋਂ ਬਾਅਦ ਰੈਫਰੀਆਂ ਨੂੰ ਵੀ ਧਮਕੀਆਂ ਮਿਲੀਆਂ ਕਿ ਜੇ ਮੇਰੀ ਟੀਮ ਨੂੰ ਅੰਕ ਨਾ ਦਿੱਤਾ ਤਾਂ ਵੇਖ ਲਈ ਫਿਰ। ਕਬੱਡੀ ਦੇ ਨਾਲ ਜੁੜਿਆ ਹੋਇਆ ਹਰ ਤਰ੍ਹਾਂ ਦਾ ਇਨਸਾਨ ਖੌਫ ਵਿੱਚ ਜਿਉਣ ਲੱਗਿਆ। ਜਿਉਂ ਹੀ ਨੰਗਲ ਅੰਬੀਆਂ ਵਾਲੇ ਸੰਦੀਪ ਦਾ ਕਤਲ ਹੋਇਆ, ਉਦੋਂ ਤੋਂ ਇਹ ਸਿਲਸਿਲਾ ਸ਼ੁਰੂ ਹੋਇਆ ਕਿ ਕਦੇ ਤਾਂ ਕਿਸੇ ਦਰਸ਼ਕ ਨੂੰ ਮਾਰ ਦਿੱਤਾ ਜਾਂਦਾ, ਕਦੇ ਕਿਸੇ ਖਿਡਾਰੀ ਨੂੰ ਮਾਰ ਦਿੱਤਾ ਜਾਂਦਾ, ਕਿ ਕਦੇ ਕਿਸੇ ਸਪਾਂਸਰ ਨੂੰ ਮਾਰ ਦਿੱਤਾ ਜਾਂਦਾ। ਗੋਲੀਆਂ ਦਾ ਸਿਲਸਿਲਾ ਕਬੱਡੀ ਦੇ ਮੈਦਾਨਾਂ ਵਿੱਚ ਰੁਕਣ ਦਾ ਨਾਂ ਨਹੀਂ ਲੈ ਰਿਹਾ। ਜਦੋਂ ਇੰਨਾ ਸਭ ਕੁਝ ਹੋ ਰਿਹਾ ਤਾਂ ਆਖਰ ਪੁਲਿਸ ਪ੍ਰਸ਼ਾਸਨ ਕੋਈ ਕਾਰਵਾਈ ਕਿਉਂ ਨਹੀਂ ਕਰਦਾ? ਸਰਕਾਰ ਕੋਈ ਸਖਤੀ ਕਿਉਂ ਨਹੀਂ ਕਰਦੀ? ਇਸ ਦਾ ਜਵਾਬ ਤੁਹਾਨੂੰ ਮਿਲ ਜੂਗਾ ਟੂਰਨਾਮੈਂਟਾਂ ਦੇ ਲੱਗੇ ਹੋਏ ਪੋਸਟਰਾਂ ਤੋਂ। ਉਹਨਾਂ ਟੂਰਨਾਮੈਂਟਾਂ ਦੇ ਪੋਸਟਰਾਂ ਤੇ ਗੈਂਗਸਟਰ ਜੋ ਜੇਲ੍ਹਾਂ ਦੇ ਵਿੱਚ ਨੇ ਉਹ ਸਾਫ਼ ਤੌਰ ਤੇ ਦਿਖਦੇ ਨੇ, ਉਹਨਾਂ ਦੀਆਂ ਫੋਟੋਆਂ ਲੱਗੀਆਂ ਹੁੰਦੀਆਂ ਨੇ ਸੱਤਾਧਾਰੀ ਪਾਰਟੀ ਦੇ ਨਾਲ। ਜਦੋਂ ਸੱਤਾਧਾਰੀ ਪਾਰਟੀ ਦਾ ਗੈਂਗਸਟਰ ਦੇ ਏਰੀਏ ਦੇ ਵਿੱਚ ਇਲੈਕਸ਼ਨ ਹੁੰਦਾ ਤਾਂ ਉਦੋਂ ਉਸ ਗੈਂਗਸਟਰ ਨੂੰ ਛੁੱਟੀ ਦਵਾਈ ਜਾਂਦੀ ਆ, ਉਸ ਨੂੰ ਜ਼ਮਾਨਤ ਦਵਾਈ ਜਾਂਦੀ ਆ ਤੇ ਜ਼ਮਾਨਤ ਤੇ ਆ ਕੇ ਉਹ ਸ਼ਰੇਆਮ ਲੋਕਾਂ ਦੇ ਵਿੱਚ ਫਿਰਦਾਗਾ, ਖੁੱਲ੍ਹੇਆਮ ਲੋਕਾਂ ਨੂੰ ਧਮਕੀਆਂ ਦਿੰਦਾ ਕਿ ਇਸ ਨੂੰ ਵੋਟ ਪਾਈ ਤਾਂ ਵੇਖ ਲਿਓ, ਇਸ ਨੂੰ ਵੋਟ ਨਾ ਪਾਈ ਤਾਂ ਵੇਖ ਲਿਓ।
ਫਿਰ ਜਦੋਂ ਇਲੈਕਸ਼ਨ ਹੋ ਜਾਂਦੇ ਆ, ਜਿੱਦੇ ਹੀ ਇਲੈਕਸ਼ਨ ਹੁੰਦੇ ਆ, ਉਦੋਂ ਨੈਕਸਟ ਡੇ ਹੀ ਉਸ ਨੂੰ ਵਾਪਸ ਭੇਜ ਦਿੱਤਾ ਜਾਂਦਾ ਜੇਲ੍ਹ ਦੇ ਵਿੱਚ। ਹੁਣ ਸਿਆਸਤਦਾਨਾਂ ਦੀਆਂ ਇਕੱਠਿਆਂ ਦੀਆਂ ਫੋਟੋਆਂ ਤੇ ਸਿਆਸਤਦਾਨਾਂ ਦੀਆਂ ਇਕੱਠਿਆਂ ਦੀਆਂ ਇਲੈਕਸ਼ਨਾਂ, ਇਹ ਕੀ ਚੱਲ ਰਿਹਾ? ਹੁਣ ਗੱਲ ਇਹ ਕਿਸੇ ਇੱਕ ਪਾਰਟੀ ਦੀ ਨਹੀਂ, ਸਾਰੀਆਂ ਹੀ ਪਾਰਟੀਆਂ ਦਾ ਇਹੋ ਹਾਲ ਹੈ। ਕਿਸੇ ਨੇ ਤਾਂ ਗੈਂਗਸਟਰ ਬਣਾਏ ਨੇ, ਕਿਸੇ ਨੇ ਉਹਨਾਂ ਨੂੰ ਪਾਲਿਆ ਤੇ ਕੋਈ ਹੁਣ ਪਾਲ ਰਿਹਾ ਹੈ। ਜਿਹੜਾ ਕੋਈ ਮਾੜਾ ਮੋਟਾ ਵਿਰੋਧੀ ਹੁੰਦਾ ਗੈਂਗਸਟਰ, ਉਸ ਨੂੰ ਮਾਰ ਦਿੱਤਾ ਜਾਂਦਾ। ਜਿਹੜਾ ਕੋਈ ਆਪਣੇ ਖਿਲਾਫ ਚੱਲਦਾ ਜਾਂ ਆਪਣੇ ਮੁਤਾਬਕ ਨਹੀਂ ਚੱਲਦਾ, ਉਸ ਦਾ ਸ਼ੂਟ ਆਊਟ ਕਰ ਦਿੱਤਾ ਜਾਂਦਾ ਹੈ। ਇਹ ਗੱਲਾਂ ਆਪਾਂ ਨਹੀਂ ਕਹਿ ਰਹੇ, ਇਹ ਗੱਲਾਂ ਕਹਿ ਰਹੇ ਆ ਪਿੰਡਾਂ ਦੇ ਫੱਟਿਆਂ ਤੇ ਬੈਠੇ ਹੋਏ ਬਜ਼ੁਰਗ, ਪਿੰਡਾਂ ਦੇ ਫੱਟਿਆਂ ਤੇ ਬੈਠੇ ਹੋਏ ਨੌਜਵਾਨ। ਤੁਸੀਂ ਕਿਸੇ ਮਰਜ਼ੀ ਨੂੰ ਪੁੱਛ ਲਓ ਕਿ ਗੈਂਗਸਟਰ ਕਿਹਨੇ ਬਣਾਏ ਆ, ਜਵਾਬ ਤੁਹਾਨੂੰ ਆਪੇ ਮਿਲ ਜੂਗਾ। ਬਾਕੀ ਪੁਲਿਸ ਨੂੰ ਤਾਂ ਸਰਕਾਰ ਨੇ ਆਪਦੀ ਸਿਕਿਉਰਿਟੀ ਤੇ ਲਾਇਆ ਹੋਇਆ, ਤੇ ਉਸ ਤੋਂ ਬਾਅਦ ਜਿਹੜੇ ਕੋਈ ਬੇਰੁਜ਼ਗਾਰ ਨੇ ਜਾਂ ਕੋਈ ਕਿਸਾਨ ਧਰਨਾ ਦਿੰਦੇ ਨੇ, ਕੋਈ ਫੈਕਟਰੀ ਕਾਲਾ ਧੂੰਆਂ ਛੱਡਦੀ ਆ, ਧਰਤੀ 'ਚ ਗੰਦਾ ਪਾਣੀ ਸਿੱਟਦੀ ਆ, ਉਸ ਦੇ ਬਾਰ ਦੇ ਮੂਹਰੇ ਬੈਠੇ ਹੋਏ ਲੋਕ ਨੇ, ਉਹਨਾਂ ਨੂੰ ਕੁੱਟਣ ਦੇ ਲਈ ਪੁਲਿਸ ਨੂੰ ਲਾਇਆ ਹੋਇਆ ਤੇ ਆਪਦੀ ਸਿਕਿਉਰਿਟੀ ਦੇ ਵਿੱਚ ਪੁਲਿਸ ਨੂੰ ਲਾਇਆ ਹੋਇਆ। ਹੋਰ ਕੋਈ ਗੈਂਗਸਟਰਾਂ ਤੇ ਕਾਬੂ ਪਾਉਣ ਦੇ ਲਈ ਤੇ ਪੰਜਾਬ ਦੇ ਮਾਹੌਲ ਨੂੰ ਸ਼ਾਂਤ ਰੱਖਣ ਦੇ ਲਈ ਥੋੜਾ ਪੁਲਿਸ। ਇਸ ਦਾ ਸਭ ਤੋਂ ਵੱਡਾ ਨੁਕਸਾਨ ਹੋ ਰਿਹਾ ਹੈ ਪੰਜਾਬ ਦੇ ਕਬੱਡੀ ਦੇ ਖਿਡਾਰੀਆਂ ਨੂੰ। ਜਿਹੜਾ ਆਉਣ ਵਾਲਾ ਭਵਿੱਖ ਸੀ, ਜਿਨ੍ਹਾਂ ਨੇ ਕਬੱਡੀ ਦੇ ਨਾਂ ਆਪਣੀ ਜ਼ਿੰਦਗੀ ਲਾਈ ਹੋਈ ਹੈ, ਜਿਹੜੇ ਮੁੰਡੇ ਇਸ ਟਾਈਮ ਕਬੱਡੀ ਦੇ ਵਿੱਚ ਪੂਰਾ ਜ਼ੋਰ ਅਜਮਾ ਰਹੇ ਨੇ, ਖੁਰਾਕਾਂ ਖਾ ਰਹੇ ਨੇ, ਗਰਾਊਂਡ ਜਾਂਦੇ ਨੇ, ਉਹਨਾਂ ਦੇ ਨਾਲ ਕੀ ਬੀਤ ਰਹੀ ਹੈ। ਕਬੱਡੀ ਦਾ ਫਿਊਚਰ ਡਾਰਕ ਦਿਖ ਰਿਹਾ ਹੈ। ਮਾਪੇ ਬੱਚਿਆਂ ਨੂੰ ਗਰਾਊਂਡਾਂ ਤੱਕ ਨਹੀਂ ਭੇਜਣਾ ਚਾਹੁੰਦੇ। ਜਿਹੜੇ ਖਿਡਾਰੀ ਕਾਮਯਾਬ ਹੋ ਚੁੱਕੇ ਨੇ, ਉਹਨਾਂ ਨੂੰ ਵੀ ਖਤਰਾ ਖੜਾ ਹੋ ਚੁੱਕਿਆ। ਇੱਕ ਖਿਡਾਰੀ ਵੀਰ ਦੇ ਨਾਲ ਗੱਲ ਹੋਈ ਜੋ ਨੈਸ਼ਨਲ ਖਿਡਾਰੀ ਆ, ਤਾਂ ਉਸਨੇ ਦੱਸਿਆ ਕਿ ਯਾਰ ਹੁਣ ਤਾਂ ਘਰ ਦੇ ਵੀ ਇਹ ਕਹਿਣ ਲੱਗ ਗਏ ਕਿ ਕੈਨੇਡਾ 'ਚ ਪੱਕਾ ਤਾਂ ਹੈਗਾ, ਉੱਥੇ ਦਿਹਾੜੀ ਕਰ ਲਿਆ ਕਰ, ਕੀ ਲੈਣਾ ਟੂਰਨਾਮੈਂਟਾਂ ਤੋਂ। ਸਿਆਲੋ ਸਿਆਲ ਕਹਿੰਦਾ ਮੈਂ ਆਉਂਦਾ ਹੁੰਦਾ ਸੀ ਤੇ ਸਾਰਾ ਵਿੰਟਰ ਮੈਂ ਇੱਥੇ ਰਹਿੰਦਾ, ਨਾਲੇ ਟੂਰਨਾਮੈਂਟ ਲਾਉਂਦਾ, ਨਾਲੇ ਵਿਆਹ ਸ਼ਾਦੀਆਂ ਵੇਖ ਕੇ ਜਾਂਦਾ, ਪਰ ਹੁਣ ਘਰਦਿਆਂ ਨੇ ਕਹਿਤਾ ਵੀ ਉੱਥੇ ਹੀ ਰਿਹਾ ਕਰ। ਇਹ ਚੱਲ ਰਿਹਾ ਜੋ ਨੈਸ਼ਨਲ ਲੈਵਲ ਦੇ ਖਿਡਾਰੀ ਨੇ ਉਹਨਾਂ ਦੇ ਦਿਮਾਗ ਦੇ ਵਿੱਚ, ਉਹਨਾਂ ਦੇ ਪਰਿਵਾਰਾਂ ਦੇ ਵਿੱਚ, ਤੇ ਜਿਹੜਾ ਆਉਣ ਵਾਲਾ ਫਿਊਚਰ ਆ ਉਸ ਨੂੰ ਮਾਪੇ ਰੋਕ ਰਹੇ ਆ ਗਰਾਊਂਡਾਂ ਦੇ ਵਿੱਚ ਜਾਣ ਤੋਂ। ਇਹ ਵੀ ਤੁਸੀਂ ਵੇਖ ਲਿਆ। ਪਹਿਲਾਂ ਤਾਂ ਕਬੱਡੀ ਨੂੰ ਨਸ਼ਿਆਂ ਨੇ ਮਾਰਿਆ ਤੇ ਹੁਣ ਕਬੱਡੀ ਨੂੰ ਮਾਰ ਰਿਹਾ gangwar.
ਹੁਣ ਜੇ ਕਿਤੇ ਆਪਾਂ ਅਖੀਰ ਤੇ ਇਹ ਗੱਲ ਹੀ ਨਾ ਕੀਤੀ ਕਿ ਕਬੱਡੀ ਨੂੰ ਕਿਵੇਂ ਸੁਧਾਰਿਆ ਜਾ ਸਕਦਾ, ਤਾਂ ਫਿਰ ਗੱਲ ਅਧੂਰੀ ਰਹਿ ਜਾਣੀ ਹੈ। ਗੱਲ ਨੂੰ ਪੂਰਾ ਕਰਦੇ ਹਾਂ। ਜਿਸ ਤਰ੍ਹਾਂ ਨੈਸ਼ਨਲ ਸਟਾਈਲ ਕਬੱਡੀ ਆ, ਠੀਕ ਉਸੇ ਤਰ੍ਹਾਂ ਹੀ ਪੰਜਾਬ ਸਰਕਲ ਸਟਾਈਲ ਕਬੱਡੀ ਵੀ ਬਲਾਕ ਲੈਵਲ ਤੇ ਜਾਣੀ ਚਾਹੀਦੀ ਹੈ। ਸਕੂਲਾਂ ਦੇ ਵਿੱਚੋਂ ਸਕੂਲਾਂ ਦੇ ਵਿੱਚ ਕਬੱਡੀ ਖਿਡਾਉਣੀ ਸ਼ੁਰੂ ਕਰਨੀ ਚਾਹੀਦੀ ਹੈ ਤੇ ਉਸ ਤੋਂ ਬਾਅਦ ਇਹ ਸਰਕਾਰ ਨੇ ਕਰਨਾ ਹੈ। ਉਸ ਤੋਂ ਬਾਅਦ ਬਲਾਕ ਦੇ ਵਿੱਚ ਜਾਣ ਖਿਡਾਰੀ, ਫਿਰ ਜ਼ਿਲ੍ਹੇ ਦੇ ਵਿੱਚ ਜਾਣ, ਫਿਰ ਪੰਜਾਬ ਦੇ ਵਿੱਚ ਜਾਣ, ਫਿਰ ਗਾਂਹ ਸਟੇਟਸ ਦੇ ਵਿੱਚ ਜਾਣ। ਇਸ ਤਰ੍ਹਾਂ ਨਾ ਜਦੋਂ ਬੱਚੇ ਖੇਡਣਾ ਸ਼ੁਰੂ ਕਰਨਗੇ, ਸਕੂਲਾਂ ਦੇ ਵਿੱਚ ਖੇਡਣਾ ਸ਼ੁਰੂ ਕਰਨਗੇ, ਤਾਂ ਇਹ ਵੀ ਹੋ ਸਕਦਾ ਕਿ ਆਪਣੇ ਪੰਜਾਬ ਦੀ ਮਾਂ ਖੇਡ ਕਬੱਡੀ ਓਲੰਪਿਕ ਤੱਕ ਵਗ ਜੇ। ਦੂਜੀ ਗੱਲ, ਸਰਕਾਰ ਟੂਰਨਾਮੈਂਟ ਕਰਾਵੇ। ਟੂਰਨਾਮੈਂਟ ਤੋਂ ਉਹ ਮਤਲਬ ਨਹੀਂ ਕਿ ਅਕਸ਼ੇ ਕੁਮਾਰ ਜਾਂ ਕਟਰੀਨਾ ਕੈਫ ਨਚਾਉਣੀ ਆ, ਮਤਲਬ ਕਰੋੜਾਂ ਰੁਪਇਆ ਖਰਾਬ ਕਰਨਾ। ਤੁਸੀਂ ਜੋ ਪੈਸਾ ਲਾਓ, ਉਸ ਦੀ ਸਹੂਲਤ ਜਾਣੀ ਚਾਹੀਦੀ ਆ ਖਿਡਾਰੀਆਂ ਤੱਕ। ਜਿਸ ਤਰ੍ਹਾਂ ਆਪਾਂ ਪੁਰਾਣੇ ਸਮਿਆਂ ਦੇ ਵਿੱਚ ਘਿਓ ਵਾਲੇ ਪੀਪਿਆਂ ਦੀ ਗੱਲ ਕੀਤੀ ਆ, ਮਤਲਬ ਖਿਡਾਰੀਆਂ ਨੂੰ ਸੰਭਾਲਿਆ ਜਾਣਾ ਚਾਹੀਦਾ। ਪੰਜਾਬ ਦੀ ਸਰਕਾਰ ਬਲਾਕ ਲੈਵਲ ਤੇ, ਜ਼ਿਲ੍ਹਾ ਲੈਵਲ ਤੇ ਕਲੱਬ ਵੀ ਤਾਂ ਬਣਾ ਸਕਦੀ ਆ। ਜ਼ਿਲ੍ਹਿਆਂ ਦੇ ਆਪਸ ਦੇ ਵਿੱਚ ਟੂਰਨਾਮੈਂਟ ਹੋਇਆ ਕਰਨ, ਬਲਾਕਸ ਦੇ ਆਪਸ ਦੇ ਵਿੱਚ ਟੂਰਨਾਮੈਂਟ ਹੋਇਆ ਕਰਨ, ਸਕੂਲਾਂ ਤੋਂ ਬਾਹਰ। ਮਤਲਬ ਸਕੂਲਾਂ ਦੇ ਵਿੱਚ ਵੀ ਬਲਾਕ ਤੇ ਜ਼ਿਲ੍ਹਿਆਂ ਦੇ ਟੂਰਨਾਮੈਂਟ ਹੋ ਰਹੇ ਆ ਤੇ ਪੰਜਾਬ ਦੇ ਵਿੱਚ ਜ਼ਿਲ੍ਹਿਆਂ ਦੇ ਵਿੱਚ ਵੀ ਹੋ ਰਹੇ ਆ, ਸਕੂਲਾਂ ਤੋਂ ਬਾਹਰ ਵੀ। ਇਹ ਵੀ ਕੀਤਾ ਜਾ ਸਕਦਾ। ਬਾਕੀ ਹੁਣ ਲੋਕਾਂ ਨੂੰ ਵੇਖਣਾ ਚਾਹੀਦਾ ਕਿ ਜਿੱਥੇ ਸਿਆਸਤਦਾਨਾਂ ਤੇ ਤੇ ਗੈਂਗਸਟਰਾਂ ਦੇ ਥੋਪੜੇ ਤੁਹਾਨੂੰ ਇੱਕ ਪੋਸਟਰ ਤੇ ਮਿਲ ਜਾਂਦੇ ਆ, ਤਾਂ ਉੱਥੇ ਤੁਹਾਨੂੰ ਆਪ ਹੀ ਸਮਝ ਜਾਣਾ ਚਾਹੀਦਾ। ਤੁਸੀਂ ਕਬੱਡੀ ਨੂੰ ਕਿੰਨਾ ਕੁ ਪਿਆਰ ਕਰਦੇ ਹੋ, ਇਸ ਦਾ ਜ਼ਿੰਮੇਵਾਰ ਕਿਸ ਨੂੰ ਸਮਝਦੇ ਹੋ ਤੇ ਕਬੱਡੀ ਨੂੰ ਬਚਾਉਣ ਦੇ ਲਈ ਕੁਝ ਸੋਚਦੇ ਹੋ, ਸਮਝਦੇ ਹੋ, ਤਾਂ ਤੁਸੀਂ ਕਮੈਂਟ ਜ਼ਰੂਰ ਕਰੋ। ਬਾਕੀ ਵੇਖਦੇ ਰਹੋ hanji bai, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।